ਜਸਲ ਜਸਲ।
ਅੱਜ ਅੱਜ ਬਠਿੰਡੇ ਤੋਂ ਬੀਬਾ harsimratkaurbadal ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਵਜੋਂ ਕਾਗਜ਼ ਦਾਖਲ ਕਰ ਰਹੇ। ਮੈਨੂੰ ਤਕਰੀਬਨ ਢਾਈ ਮਹੀਨੇ ਹੋ ਗਏ ਯਾਤਰਾ ਕੱਢਦੇ। ਪੰਜਾਬ ਦੇ ਤਕਰੀਬਨ ਮੈਂ ਪਚਾਸੀ ਹਲਕਿਆਂ 'ਚ ਮੈਂ ਜਾ ਕੇ ਆਇਆ ਤੇ ਬਾਕੀ ਜਗ੍ਹਾ ਤੇ ਅਸੀਂ ਰੈਲੀਆਂ ਥਰੂ ਕੰਮ ਕਰ ਰਹੇ ਹਾਂ। ਦੋ ਤਿੰਨ ਗੱਲਾਂ ਜਿਹੜੀਆਂ ਸਪਸ਼ਟ ਪੰਜਾਬ 'ਚ ਮੈਂ ਦੇਖੀਆਂ। ਇੱਕ, ਲੋਕੀ ਠੱਗੇ ਮਹਿਸੂਸ ਕਰ ਰਹੇ ਹੈ ਝਾੜੂ ਤੋਂ ਐਂਡ ਨਫ਼ਰਤ ਕਰਨ ਲੱਗੇ ਝਾੜੂ ਨੂੰ ਤੇ ਉਹਨਾਂ ਦੀ ਲੀਡਰਸ਼ਿਪ ਨੂੰ। ਦੂਜੀ ਗੱਲ ਮੈਂ ਦੇਖਿਆ, ਲੋਕੀ ਕੰਸੀਡਰ ਹੀ ਨਹੀਂ ਕਰਦੇ ਆਪਣੇ ਪੰਜਾਬ 'ਚ ਕੋਈ ਚੀਫ ਮਿਨਿਸਟਰ ਹੈ ਕਿ ਨਹੀਂ, ਉਮੀਦਾਂ ਹੀ ਛੱਡਤੀਆਂ ਭਗਵੰਤ ਮਾਨ ਤੇ। ਯੂਨੈਨਿਮਸ ਹੈ ਕਿ ਆ ਸ਼ਰਾਬੀ ਹੈ, ਆ ਤਾਂ ਸਾਤੋਂ ਗਲਤੀ ਹੋ ਗਈ, ਹੁਣ ਭਾਣਾ ਮੰਨ ਕੇ ਸਾਨੂੰ ਦੋ ਸਾਲ ਟਪਾਉਣੇ ਪੈਣੇ ਆ। ਤੀਜੀ ਗੱਲ ਜਿਹੜੀ ਦੇਖੀ ਮੈਂ, ਪੰਜਾਬੀਆਂ ਦੇ ਮਨਾਂ ਵਿੱਚ ਇੱਕ ਯੂਨਿਟੀ ਹੋ ਰਹੀ ਹੈ, ਯੂਨਿਟੀ ਆ ਰਹੀ ਹੈ ਕਿ ਇੱਕੋ ਇੱਕ ਪੰਜਾਬ ਦੀ ਪਾਰਟੀ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ, ਦੂਜੇ ਸਾਰੇ ਦਿੱਲੀ ਵਾਲੀਆਂ।
ਉਹ ਸਾਇਲੈਂਟ ਯਾਰ।
ਤੇ ਉਹਨਾਂ ਨੇ ਵੀ ਰਿਅਲਾਈਜ਼ ਕਰਨ ਲੱਗ ਗਿਆ ਕਿ ਕਮਿਟਮੈਂਟ ਲੈਵਲ ਜੋ ਅਕਾਲੀ ਦਲ ਦੀ ਹੈ ਪੰਜਾਬ ਪ੍ਰਤੀ, ਕਿਸੇ ਹੋਰ ਪਾਰਟੀ ਦੀ ਨਹੀਂ ਹੈ। ਸੋ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਅਕਾਲੀ ਦਲ ਨੂੰ ਹੀ ਤਕੜਾ ਕਰਨਾ ਪੈਣਾ ਹੈ। ਆ ਇੱਕ ਜਨਰਲ ਫੀਲਿੰਗ ਪੂਰੇ ਪੰਜਾਬ 'ਚ ਹੋ ਗਈ। ਤੁਸੀਂ ਹਿਸਟੋਰਿਕ ਰਿਜ਼ਲਟ ਦੇਖੋਗੇ ਐਤਕੀ, ਹਿਸਟੋਰਿਕ ਰਿਜ਼ਲਟ। ਇਕੱਲੇ ਲੜ ਰਹੇ ਆ, ਪਹਿਲੀ ਵਾਰ ਇਕੱਲੇ ਲੜ ਰਹੇ ਆ। ਐਂ ਤੁਸੀਂ ਦੇਖੋ, ਇਕੱਲੇ ਸਾਰੇ ਧਰਮਾਂ ਦੇ ਲੋਕ ਅਕਾਲੀ ਦਲ ਨਾਲ ਜੁੜ ਗਏ ਹੈ, ਕਿਉਂਕਿ ਅਕਾਲੀ ਦਲ ਦੀ ਜਿਹੜੀ ਸੋਚ ਹੈ ਉਹ ਯੂਨਿਟੀ ਦੀ ਸੋਚ ਹੈ, ਸਰਬੱਤ ਦੇ ਭਲੇ ਦੀ ਸੋਚ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਸੋਚ ਹੈ, ਸਾਰਿਆਂ ਨੂੰ ਇਕੱਠੇ ਲਿਜਾ ਕੇ ਪੰਜਾਬ ਨੂੰ ਤਰੱਕੀ ਕਰਾਉਣ ਵਾਲੀ ਸੋਚ ਹੈ। ਸੋ ਆਹ ਜਿਹੜੀਆਂ ਚੀਜ਼ਾਂ ਹੈ, ਆ ਜਨਰਲ ਮੈਂ ਪਿਛਲੇ ਢਾਈ ਮਹੀਨਿਆਂ ਚੋਂ ਮੈਂ ਗੈਦਰ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਪੂਰੇ ਜੋਸ਼ 'ਚ ਹੈ। ਤੁਸੀਂ ਦੇਖੋ, ਇੰਨੀ ਗਰਮੀ 'ਚ ਵੀ ਰੋਡ ਸ਼ੋਅ ਵਿੱਚ ਸਕੂਟਰਾਂ ਤੇ, ਮੋਟਰਸਾਈਕਲਾਂ ਤੇ, ਟਰੈਕਟਰਾਂ ਤੇ ਹਿੱਸਾ ਲੈ ਰਹੇ। ਹੁਣ ਇਹਦੇ ਬਾਅਦ ਮੈਂ ਸਮਾਣੇ ਜਾਣਾ ਹੈ ਢਾਈ ਵਜੇ, ਉੱਥੇ ਰੋਡ ਸ਼ੋਅ ਮੇਰਾ ਸ਼ੋਅ ਉਹ ਆਪਣਾ ਪੰਜਾਬ ਬਚਾਓ ਯਾਤਰਾ ਸ਼ੁਰੂ ਹੋਣੀ ਹੈ, ਤੁਸੀਂ ਦੇਖੋਗੇ।
ਅੱਛਾ, ਬਠਿੰਡਾ 'ਚ ਮੁਕਾਬਲਾ ਕਿੰਨਾ ਦੇਖ ਰਹੇ ਹੋ ਹਰਸਿਮਰਤ ਦਾ?
ਸੀ ਸੈਕੰਡ ਥਰਡ ਤੇ ਤਾਂ ਕਾਫੀ ਦੂਰ ਕੰਮ ਹੈ।
ਹੂੰ।
ਕਿੰਨੀ ਤੁਸੀਂ ਐਸਟੀਮੇਟ ਲੀਡ ਮੰਨਦੇ ਹੋ?
ਮੈਨੂੰ ਲੱਗਦਾ ਹੈ ਅਪਰੋਕਸੀਮੇਟਲੀ ਪਰਮਾ ਰੱਬ ਮਿਹਰ ਕਰਨ ਡੇਢ ਤੋਂ ਦੋ ਤੋਂ ਦੋ ਦੇ ਨੇੜੇ ਜਾ ਸਕਦਾ, ਦੋ ਲੱਖ।
ਬਾਦਲ ਸਾਹਿਬ, ਐਤਕੀ ਵੋਟਰਾਂ ਦੇ ਚਿਹਰੇ ਪੜ੍ਹਨੇ ਕਿੰਨੇ ਕੁ ਔਖੇ ਹੈ?
ਐਤਕੀ ਬੜੇ ਸੌਖੇ ਹੈ।
ਕਿਉਂਕਿ ਐਤਕੀਂ ਮੈਂ ਗੱਡੀ ਜਾਣਾ ਹੈ, ਆਪਣੇ ਆਪ ਹੱਥ ਕੱਢ ਕੇ ਵੇਵ ਕਰਨਗੇ, ਜਿਹਤੇ ਰੋਕ ਲਿਆ ਫੋਟੋ ਆ ਕੇ ਲੈਣਗੇ। ਜਿਹੜਾ ਪਹਿਲੇ ਪਤਾ ਨਹੀਂ ਲੱਗਦਾ ਹੁੰਦਾ ਸੀ, ਐਤਕੀਂ ਇਮੋਸ਼ਨਲੀ ਅਟੈਚਡ ਦੇਖਿਆ ਮੈਂ ਲੋਕੀ ਅਕਾਲੀ ਦਲ ਨਾਲ।
ਬਾਦਲ ਸਾਹਿਬ, ਇਲੈਕਸ਼ਨ ਤੋਂ ਬਾਅਦ ਸਿਨੈਰੀਓ ਪੰਜਾਬ ਦਾ ਕੀ ਦੇਖਦੇ?
ਜਿਹੜਾ ਪੰਜਾਬ ਦਾ, ਦੇਸ਼ ਦਾ ਸਿਨੈਰੀਓ ਲੱਗ ਰਿਹਾ ਹੈ, ਇੱਕ ਤਾਂ ਮੈਂ ਕਲੀਅਰ ਕੱਟ ਦੇਖ ਰਿਹਾ ਕਿ ਬੀਜੇਪੀ ਦੀ ਸਰਕਾਰ ਨਹੀਂ ਬਣਨੀ।
ਜਾਵਾਂ ਯਾਰ।
ਇੱਕ ਜਿਹੜਾ ਮੈਸੇਜ ਕਲੀਅਰ ਹੈ। ਨਾਰਥ ਇੰਡੀਆ 'ਚ ਬਹੁਤ ਸਟੇਟਾਂ ਹੈ ਜਿੱਥੇ ਹੰਡਰਡ ਪਰਸੈਂਟ ਰਿਜ਼ਲਟ ਸੀ, ਜਿੱਥੇ ਹੰਡਰਡ ਪਰਸੈਂਟ ਰਿਜ਼ਲਟ ਹੈ, ਕਿਤੇ ਅੱਸੀ ਪਰਸੈਂਟ ਰਹਿ ਗਿਆ, ਕਿਤੇ ਸੱਠ ਰਹਿ ਗਿਆ, ਕਿਤੇ ਪੰਜਾਹ ਵੀ ਰਹਿ ਗਿਆ। ਸੋ ਜਿੱਥੇ ਨਾਰਥ ਇੰਡੀਆ, ਜਿੱਥੇ ਉਹਨਾਂ ਦਾ ਗੜ੍ਹ ਸੀ, ਸਾਊਥ ਇੰਡੀਆ ਤੇ ਐਨੀਵੇ ਉਹਨਾਂ ਦਾ ਕੋਈ ਹੈ ਨਹੀਂ। ਸੋ ਜਿੱਥੇ ਉਹਨਾਂ ਦਾ ਗੜ੍ਹ ਸੀ, ਮਹਾਰਾਸ਼ਟਰ 'ਚ ਕੰਪਲੀਟਲੀ ਕ੍ਰੈਸ਼, ਵਾਈਪਡ ਆਊਟ ਮਹਾਰਾਸ਼ਟਰ ਵੀ, ਬਿਹਾਰ 'ਚ ਵੀ ਮੈਸਿਵ ਆਪੋਜੀਸ਼ਨ ਵੇਵ ਜਿਹੜੀ ਇੰਡੀਆ ਦੀ ਵੇਵ ਜਾਂਦੀ ਹੈ।
ਭਾਈ
ਉਵੇਂ ਦਿੱਲੀ ਹੈ, ਉਵੇਂ ਹਰਿਆਣਾ ਤੁਹਾਡੇ ਨਾਲ ਗੁਆਂਢ 'ਚ ਹੈ।
ਰਾਜਸਥਾਨ।
ਰਾਜਸਥਾਨ 'ਚ ਮੈਨੂੰ ਕੋਈ ਬੀਜੇਪੀ ਦਾ ਕੋਈ ਆਇਆ ਸੀ ਬੰਦਾ, ਅਸੀਂ ਬੈਠੇ ਕਿਤੇ ਗੱਲਾਂ ਕਰ ਰਹੇ ਸੀ, ਉਹ ਕਹਿੰਦਾ ਜੀ, ਉਹ ਆਪ ਮੰਨੀ ਜਾਂਦੇ ਕਿ ਪੰਦਰਾਂ ਹੋਣਗੀਆਂ ਸਾਨੂੰ, ਪੱਚੀ ਚ ਪੰਦਰਾਂ। ਸੋ ਐ ਦਸ ਦਸ ਇੱਕ ਇੱਕ ਸੂਬੇ ਚ ਡਿੱਗਣ ਲੱਗ ਜਾਣ, ਕਿੱਥੇ ਸਰਕਾਰ ਬਣੂਗੀ? ਐਂਡ ਸਭ ਤੋਂ ਵੱਡੀ ਪੈਨਿਕ ਦੀ ਗੱਲ ਹੈ, ਪ੍ਰਧਾਨ ਮੰਤਰੀ ਦੇ ਭਾਸ਼ਣਾਂ ਤੋਂ ਪਤਾ ਲੱਗ ਜਾਂਦਾ ਕਿ ਸਰਕਾਰ ਨਹੀਂ ਬਣਨੀ।
ਸੁਖਬੀਰ ਜੀ, ਸੁਖਬੀਰ ਜੀ, ਬਟ
ਫਿਰ ਕੀ ਸਰ?
ਜਿਹੜਾ ਉਹ ਇੱਕਦਮ ਅਟੈਕ ਇੱਕ ਕਮਿਊਨਿਟੀ ਤੇ ਲੱਗੇ ਹੈ ਤੇ ਕਹਿਣ ਲੱਗੇ ਮੰਦਰ ਸੂ- ਸੂਤਰ ਖੋਲ ਲੈਣਗੇ। ਯਾਰ, ਸੱਤਰ ਸਾਲ ਤੱਕ ਖੋ- ਖੋਏ ਨਹੀਂ, ਹੁਣ ਕਿੱਥੇ ਖੋਲ ਲੈਣਗੇ?
ਸਰ, ਫਿਰ ਕਾਂਗਰਸ ਬਣੂਗੀ?
ਸੁਖਬੀਰ ਜੀ,
ਹੈ?
ਕਾਂਗਰਸ ਦੀ ਸਰਕਾਰ ਸਰ?
ਕਾਂਗਰਸ ਨਹੀਂ, ਮੈਂ ਖਾਲੀ ਰੀਜਨਲ ਪਾਰਟੀਆਂ, ਰੀਜਨਲ ਪਾਰਟੀਆਂ।
I was talking about Punjab particularly, ਕਿ ਪੰਜਾਬ 'ਚ ਸਿਨੈਰੀਓ ਕੀ ਦੇਖਦੇ?
ਹਾਂ। ਸੀ ਪੰਜਾਬ ਵਿੱਚ ਇੱਕ ਦੋ ਤਿੰਨ ਗੱਲਾਂ ਮੈਂ ਦੇਖੀਆਂ ਇੱਥੇ। ਇੱਕ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗਠਬੰਧਨ ਗਠਬੰਧਨ ਹੈ। ਉਹਨਾਂ ਨੇ ਦੇਖਿਆ ਇੱਕ ਜਿੱਥੇ ਕਾਂਗਰਸ ਦਾ ਕੈਂਡੀਡੇਟ ਚੰਗਾ, ਉੱਥੇ ਵੀਕ ਕਰਤਾ ਇਹਨਾਂ ਨੇ, ਇਹਦਾ ਵੀਕ ਹੈ ਤੇ ਉਧਰ ਕਾਂਗਰਸ। ਦੂਜੀ ਗੱਲ ਜਿਹੜੀ ਮੈਂ ਦੇਖੀ ਹੈ, ਕਾਂਗਰਸ ਆਮ ਆਦਮੀ ਪਾਰਟੀ ਟੁੱਟੂਗੀ ਪੰਜਾਬ ਵਿੱਚ ਇਲੈਕਸ਼ਨ ਦੇ ਬਾਅਦ। Bhagwant Mann and Amit Shah are one. ਤੁਹਾਡੇ ਸਾਹਮਣੇ ਹੀ ਹੈ, ਐਗਜ਼ਾਮਪਲ ਦੱਸ ਦਿੰਦਾ, ਦੋ ਐਗਜ਼ਾਮਪਲ ਮੇਰੇ ਕੋਲੇ ਹੈ। ਇੱਕ ਵਿਦ ਕੰਸੈਂਟ, ਵਿਦ ਐਗਰੀਮੈਂਟ। ਦੂਜਾ ਤੁਸੀਂ ਆ ਬੀਜੇਪੀ ਦੇ ਕੈਂਡੀਡੇਟ ਅੰਮ੍ਰਿਤ ਪਰਮਪਾਲ ਕੌਰ ਤੇ ਇੱਕ ਦਿਨ ਚ ਕਿਵੇਂ ਐਕਸੈਪਟ ਹੋ ਗਿਆ ਹੈ?
ਸਾਰੇ ਬੈਨੀਫਿਟ ਵੀ ਉਹਦੇ
ਇੱਕ ਦਿਨ, ਇੱਕ ਦਿਨ ਚ ਨਾਲੇ ਸਟੇਟਮੈਂਟ ਦਿੱਤੀ
ਨਹੀਂ, ਉਹ ਅਸਤੀਫਾ ਉਹ ਸਭ ਅਸਤੀਫਾ ਹੋਇਆ ਨਾ ਜੀ ਐਕਸੈਪਟ।
ਕੀ?
ਉਹਦੇ ਬੈਨੀਫਿਟ ਵੀ ਰੋਕ ਲਏ ਜੀ ਸਾਰੇ।
ਓ ਯਾਰ, ਮੇਰੀ ਗੱਲ ਸੁਣੋ, ਤੁਸੀਂ ਕੱਲ ਦਾ ਅਖਬਾਰ ਪੜੋ, ਨਿਊਜ਼ ਆਈ ਹੈ ਜਿਹੜੀ ਕਿ ਹੁਣ ਇੱਕਦਮ ਉਹਨਾਂ ਨੂੰ ਰੀਅਲਾਈਜ਼ ਉਹਨਾਂ ਨੇ ਗਵਰਨਮੈਂਟ ਨੇ ਪਹਿਲੇ ਕੀ ਕਹਿੰਦੇ ਸੀ, ਨਹੀਂ ਅਸੀਂ ਐਕਸੈਪਟ ਕਰਦੇ।
ਨਹੀਂ ਬਾਦਲ ਸਾਹਿਬ, ਅਗਰ ਉਹ ਹੈਂਡ ਇਨ ਗਲਵ ਨੇ ਤਾਂ ਕਾਊਂਟਰ ਕਰਨ ਲਈ ਆਪਾਂ ਕੀ ਸਟ੍ਰੈਟਜੀ, ਅਕਾਲੀ ਦਲ ਨੇ ਕੀ ਸਟ੍ਰੈਟਜੀ?
ਕਲੀਅਰ। ਹਾਂ, ਕਾਊਂਟਰ ਕੋਈ ਨਹੀਂ, ਅਸੀਂ ਤਾਂ ਅਸੀਂ ਤਾਂ ਪੰਜਾਬ ਦੀ ਲੜਾਈ ਲੜਦੇ ਆਂ।
ਪੰਜਾਬ ਦੀ ਗੱਲ ਕਰ ਰਹੇ
ਸੋ ਅਸੀਂ ਤਾਂ ਪੰਜਾਬ ਦੀ ਕਾਊਂਟਰ ਦੀ ਲੋੜ ਹੀ ਨਹੀਂ। Punjabi cross party line are converging towards Akali Dal, ਕਿਉਂਕਿ ਹੁਣ ਬਠਿੰਡੇ ਦੇ ਲੋਕ ਹੈ, ਤੁਸੀਂ ਦੇਖ ਲਿਆ ਸੱਤ ਸਾਲ ਜਿਹੜੇ ਖਰਾਬ ਕਰਤੇ, ਨਹੀਂ ਤਾਂ ਬਠਿੰਡਾ 'ਚ ਜੋ ਬਣਿਆ ਅਕਾਲੀ ਦਲ ਦੀ ਸਰਕਾਰ 'ਚ ਬਣਿਆ, ਹਰਸਿਮਰਤ ਕੌਰ ਬਾਦਲ ਦੀ ਏਮਜ਼ ਵਰਗੇ ਸਾਰੀਆਂ ਚੀਜ਼ਾਂ ਲੈ ਕੇ ਆਏ। ਹੁਣ ਸੱਤ ਸਾਲ ਖਰਾਬ ਹੋ ਗਏ। Why is the feeling Bathinda ਕਿ ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ? ਪੰਜਾਬ ਵਿੱਚ ਫੀਲਿੰਗ ਆ ਗਈ ਕਿ ਜੇ ਤਰੱਕੀ ਅਕਾਲੀ ਦਲ ਨੇ ਕਰਾਈ ਹੈ, ਆਪਾਂ ਐਕਸਪੈਰੀਮੈਂਟ ਕਰਨਾ ਬੰਦ ਕਰ ਦਈਏ। ਸੋ ਜਿਹੜਾ ਐਕਸਪੈਰੀਮੈਂਟ ਸਿਸਟਮ ਪੰਜਾਬ ਦਾ ਨਾ, ਉਹ ਹੁਣ ਚੇਂਜ ਹੋ ਰਿਹਾ। ਹੁਣ people are committed to the party which looks after them.
Sukhbir ਜੀ, ਇੱਕ ਕਿਹਾ ਸੀਗਾ ਸੁੱਖ ਬਲਾਸ ਦਾ ਜਿਹੜਾ ਕਿ ਮੈਂ ਕਲੱਚ ਤੋਂ ਮੈਂ ਪੈਰ ਚੱਕਾਂਗਾ ਜਦੋਂ ਇਹ ਜੇਸੀਬੀ ਨਾਲ ਉਹਨੂੰ ਆਊ।
ਯਾਰ ਮੈਨੂੰ ਤਾਂ ਕਹਿੰਦਾ ਢਾਈ ਸਾਲ ਆ ਵੀ ਹੋ ਗਏ, ਸਾਡੀ ਏਸੀ ਬੱਸਾਂ ਵੀ ਬੰਦ ਕਰੂਗਾ, ਦੂਜਾ ਹੀ ਕਰਨਾ।
ਢਾਈ ਸਾਲ ਹੋ ਗਏ।
ਮੈਂ ਕਿਤੇ ਕਲੱਚ ਤੇ ਪੇਟ ਉਹਦਾ ਨਾ ਚੱਕਿਆ ਜਾਏ ਕਿਤੇ, ਹੈਂ ਕਿ ਆਪ ਹੀ ਰਗੜਿਆ ਜਾਏ, ਲੱਭਣਾ ਨਹੀਂ ਆ।
ਸੁਖਬੀਰ ਜੀ, ਆਫਟਰ
ਸੀ ਗੱਲ ਹੈ ਨਾ, ਸਾਡੇ ਸੁਪਰੀਮ ਲੀਡਰ ਭੁੰਦੜ ਸਾਹਿਬ ਹੈ, ਇਸ ਵਿਚਾਰ ਭੁੰਦੜ ਸਾਹਿਬ ਦੇਣਗੇ, ਪਰ ਮੈਂ ਤੈਨੂੰ ਇਹ ਕਰਦਾ, ਉਹਨਾਂ ਨੂੰ ਪੁੱਛੋ।
sir, after after ma'am.
Thank you. ਬਸ ਬਹੁਤ ਹੋ ਗਏ।
ਮੈਮ ਮੈਮ ਦੋ ਸ਼ਬਦ ਅੱਜ ਦੇ ਨੋਮੀਨੇਸ਼ਨ ਦੇ ਬੋਲ ਉਹ ਮੈਨੂੰ ਤੁਹਾਡਾ ਜ਼ਰੂਰੀ ਹੈ, ਤੁਹਾਡਾ ਜ਼ਰੂਰੀ, ਛੋਟਾ ਜਿਹਾ, ਲੰਬਾ ਨਹੀਂ, ਲੰਬਾ ਨਹੀਂ।
ਹੋ ਗਿਆ ਹੁਣ ਇਹਨਾਂ ਸਭ ਕੁਝ ਹੀ ਤਾਂ ਬੋਲਤਾ ਇਹਨਾਂ ਨੇ।
ਮੈਮ, ਕੀ ਕਹੋਗੇ, ਅੱਜ ਤੁਸੀਂ ਨੋਮੀਨੇਸ਼ਨ ਨੋਮੀਨੇਸ਼ਨ ਫਾਈਲ ਕੀਤਾ ਗਿਆ, ਇੱਥੇ ਪਹੁੰਚੇ ਹੋ, ਫਸਟ ਐਕਸ਼ਨ ਕੀ ਹੈ ਤੁਹਾਡਾ?
ਮੈਂ ਸਭ ਤੋਂ ਪਹਿਲੇ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਹਾਂ, ਆਪਣੀ ਪਾਰਟੀ ਦਾ ਧੰਨਵਾਦ ਕਰਦੀ ਹਾਂ, ਆਪਣੇ ਇਲਾਕੇ ਦੇ ਲੋਕਾਂ ਦਾ ਸ਼ੁਕਰਾਨਾ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਹਲਕੇ ਦੀ ਤੇ ਆਪਣੀ ਸੇਵਾ ਕਰਨ ਦਾ ਮੌਕਾ ਦਿੱਤਾ।
ਹੱਥ ਵਿੱਚ ਬਾਈ, ਹੱਥ ਵਿੱਚ ਚਲੋ ਗਾਂਹ ਕਰ ਲਾ ਬਾਈ, ਗਾਂਹ ਕਰ ਲਾ, ਇਧਰ ਆ ਬੜਾਈ ਹੂੰ
ਜਦੋਂ ਆਪਣੀ ਸਰਕਾਰ ਸੀ, ਤਨਦੇਹੀ ਦੇ ਨਾਲ ਹਰ ਪਿੰਡ 'ਚ, ਹਰ ਵਾਰਡ 'ਚ ਕਈ ਗੇੜੇ ਲਾ ਕੇ, ਕਰੋੜਾਂ ਦੀ ਗ੍ਰਾਂਟਾਂ ਦੇ ਕੇ ਲੋਕਾਂ ਦੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਜਿਵੇਂ ਜਿਵੇਂ ਲੋਕੀ ਦੱਸਦੇ ਸੀ, ਉਸ ਤਰ੍ਹਾਂ ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਕੋਸ਼ਿਸ਼ ਕੀਤੀ।
ਕਹਿੰਦਾ ਬਹੁਤ ਪਿੱਛੇ ਕਿਰਨਾ ਬਾਈ, ਚੱਕ ਲਾ ਆਪੇ, ਚੱਕ ਲਾ ਬਾਈ ਅੱਗੇ ਤੋਂ
ਵਿਕਾਸ ਦੇ ਵੱਡੇ ਵੱਡੇ ਕਾਰਜ ਹਰ ਪਿੰਡ ਵਿੱਚ, ਤੇ ਉਹਦੇ ਬਾਅਦ ਜਾਂ ਤਾਕਤ ਲੋਕਾਂ ਨੇ ਦੂਜੀਆਂ ਪਾਰਟੀਆਂ ਨੂੰ ਦੇਤੀ, ਫਿਰ ਆਪਣੇ ਪਾਰਲੀਮੈਂਟ ਵਿੱਚ ਜਾ ਕੇ ਆਪਣੇ ਸੂਬੇ ਦੀ ਆਵਾਜ਼, ਆਪਣੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ ਹੱਕਾਂ ਦੀ ਲੜਾਈ ਲੜਨ ਵਾਸਤੇ ਉੱਥੇ ਬੁਲੰਦ ਆਵਾਜ਼ ਦੇ ਨਾਲ ਨਾ ਕਿਸੇ ਦੇ ਥੱਲੇ ਝੁਕੇ, ਨਾ ਕਿਸੇ ਡਿਕਟੇਟਰਸ਼ਿਪ ਸਰਕਾਰ ਤੋਂ ਡਰੇ, ਜਿੱਥੇ ਖੜਨਾ ਸੀ ਆਪਣਿਆਂ ਦੇ ਨਾਲ ਡਟ ਕੇ ਖੜੇ ਤੇ ਉਹ ਕਦਮ ਚੱਕੇ ਜਿਹਦੇ ਨਾਲ ਆਪਣੇ ਸੂਬੇ ਦਾ ਫਾਇਦਾ ਹੋ ਸਕੇ ਤੇ ਆਪਣੇ ਲੋਕਾਂ ਦੇ ਨਾਲ ਖੜਨ ਦਾ ਸਾਨੂੰ ਮੌਕਾ ਮਿਲਿਆ।
ਬਾਈ, ਬੱਚੇ ਅੰਦਰ ਕਰ ਬਸ ਪਿੱਛੇ ਕਰ ਲਾ ਯਾਰ।
ਮੈਂ ਇਸ ਵਾਸਤੇ ਲੋਕਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ।
ਮੈਡਮ, ਬਾਦਲ ਸਾਹਿਬ ਤੁਹਾਨੂੰ ਹਰ ਵਾਰੀ ਤੁਹਾਡੇ ਨਾਲ ਆਉਂਦੇ ਹੁੰਦੇ ਸੀ ਕਿ ਕਵਰੀ ਕੈਂਡੀਡੇਟ ਹੁੰਦੇ ਸੀ, ਇਸ ਤਰ੍ਹਾਂ ਕਿੰਨੀ ਕਮੀ ਖਲ ਰਹੀ ਤੁਹਾਨੂੰ?
ਨਹੀਂ, ਬਹੁਤ ਕਮੀ ਤਾਂ ਉਹਨਾਂ ਦੀ ਬਹੁਤ ਜ਼ਿਆਦਾ ਖਲਦੀ ਹੈ ਜੀ। ਅੱਜ ਸਵੇਰੇ ਵੀ ਜਿੱਥੇ ਉਹ ਮੇਰੇ ਨਾਲ ਆਸ਼ੀਰਵਾਦ ਦੇਣ ਵਾਸਤੇ ਨਹੀਂ ਹੈ ਤੇ ਮੇਰੇ ਨਾਲ ਮੇਰੇ ਕਵਰਿੰਗ ਕੈਂਡੀਡੇਟ ਹੋਣ ਨਾਤੇ 'ਚ ਨਹੀਂ ਹੈਗੇ।
ਅੱਗੇ ਸਾਰਾ ਪਰਿਵਾਰ ਆਂਦਾ ਸੀਗਾ ਜੀ।
ਉਹਨਾਂ ਦੇ ਹਲਕੇ 'ਚ ਜਦ ਮੈਂ ਜਾਂਦੀ ਹਾਂ ਤਾਂ ਇੱਕ ਇੱਕ ਕੋਨੇ 'ਚ ਉਹ ਨਜ਼ਰ ਆਉਂਦੇ ਨੇ, ਉਹਨਾਂ ਦੇ ਕੰਮ ਨਜ਼ਰ ਆਉਂਦੇ ਨੇ। ਸੋ ਉਹਨਾਂ ਦੀ ਕਮੀ ਤਾਂ ਬਹੁਤ ਹੁੰਦੀ ਹੈ ਜੀ। ਜਿਸ ਤਰੀਕੇ ਦੇ ਨਾਲ ਉਹ ਮੈਨੂੰ ਹੌਸਲਾ ਦਿੰਦੇ ਸੀ, ਜਿਸ ਤਰੀਕੇ ਦੇ ਨਾਲ ਭਾਵੇਂ ਉਮਰ ਨਾ ਵੀ ਹੋਏ ਲੇਕਿਨ ਪੂਰਾ ਲੰਮੀ ਹਲਕਾ ਉਹ ਸਾਂਭ ਕੇ ਦਿੰਦੇ ਸੀ, ਸਭ ਤੋਂ ਵੱਡੀ ਲੀਡ ਮੈਨੂੰ ਲਾ ਕੇ ਉੱਥੋਂ ਦਿੰਦੇ ਸੀ। ਸੋ ਉਹਨਾਂ ਦੀ ਘਾਟ ਤਾਂ ਹਮੇਸ਼ਾ ਹੀ ਮਹਿਸੂਸ ਹੋਗੀ।
ਹੁਣ ਤੁਹਾਡੇ ਕਵਰਿੰਗ ਕੈਂਡੀਡੇਟ ਕੌਣ ਨੇ ਜੀ?
ਸੁਖਬੀਰ ਜੀ।
ਠੀਕ।
ਮੈਡਮ, ਕੀ ਲੱਗਦਾ ਹੈ ਕਿ ਲੰਬੀ ਤੋਂ ਇਸ ਵਾਰ ਲੀਡ ਹਾਸਲ ਕਰੋਗੇ ਤੁਸੀਂ?
ਬਿਲਕੁਲ ਕਰਾਂਗੇ, ਪਹਿਲੇ ਤੋਂ ਵੱਧ ਕਰਾਂਗੇ।
ਚਲੋ ਠੀਕ ਹੈ ਜੀ, Thank you ਜੀ।
Thank you.